ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਇਆ ਦੋਸਤੋ। ਅੱਜ ਹੈਪੀ ਦੇ ਕੋਲ 2 ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ। ਇੱਕ ਤੋਕੜ ਗੱਬਣ ਦਿਖਾਵਾਂਗੇ, ਤਕਰੀਬਨ ਕੋਈ 7 7.5 ਕੁ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਕੋਈ 5 4 5 ਕਿਲੋ ਦੁੱਧ ਵੀ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਤੇ ਇੱਕ ਇਧਰ ਮੀਨੀ ਮੱਝ ਹੈਪੀ ਦੇ ਕੋਲੇ ਆ ਮੌਕੇ ਤੇ ਮੌਜੂਦ, ਤੇ ਕੰਡਾ ਕਰਕੇ ਹੈਪੀ ਦਾ ਵੀ ਦੁੱਧ ਤਲਾ ਕੇ ਦਵਾਂਗੇ ਭਰਾ ਨੂੰ ਕਿਸੇ ਨੂੰ। 12 ਕਿਲੋ ਨੈਟ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ। ਕਿੰਨੇ ਦਿਨਾਂ ਦੀ ਸੂਈ ਆ, ਕੀ ਵੇਰਵਾ ਇਹਦਾ, ਪੂਰੀ ਡਿਟੇਲ, ਬੱਚਾ ਕੀ ਆ ਮਗਰ, ਕਿੰਨਵੇਂ ਸੂਏ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ 18 ਜੁਲਾਈ ਤੇ ਸਮਾਂ ਦੋਸਤੋ ਕੋਈ ਮਾਰਨਿੰਗ 10 ਵਜੇ ਆਪਾਂ ਵੀਡੀਓ ਬਣਾ ਰਹੇ ਆ। ਪੂਰੀ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਵੀ ਹੱਥ ਜੋੜ ਕੇ ਹੁੰਦੀ ਹੈ ਵੀ ਇੱਥੇ ਆ ਕੇ ਆਪਣੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਵਪਾਰ ਲਾਈਨ ਦਾ ਕੰਮ ਆ, ਮੱਝਾਂ ਪਸ਼ੂ ਇਸੇ ਤਰ੍ਹਾਂ ਅੱਗੋਂ ਆਉਂਦੇ ਆ ਤੇ ਵਿਕਦੇ ਰਹਿੰਦੇ ਆ। ਤੇ ਜਿਹੜੇ ਭਰਾ ਕੋਲ ਪਸ਼ੂ ਜਾਵੇ, ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਪੈਸੇ ਤੁਸੀਂ ਖਰਚ ਕਰਨੇ ਆ, ਹੱਕ ਬਣਦਾ ਹਰੇਕ ਵੀਰ ਦਾ। ਆਨਲਾਈਨ ਕੋਈ ਸੌਦਾ ਮੰਗਾ ਰਿਹਾ ਤੇ ਜੋ ਦੱਸੀ ਜਾਊਗੀ ਗੱਲਬਾਤ, ਉਸ ਬਿਹਾਫ ਤੇ ਵੀ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਪੂਰੀ ਗੱਲਬਾਤ। ਬੁਰਜ ਨੱਥੂ ਕੇ ਪਿੰਡ ਜਿਹੜਾ ਦੋਸਤੋ ਸਰਹਾਲੀ ਤੋਂ 5-6 ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਤੋਂ ਪੱਟੀ ਨੂੰ ਇੱਕ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਰਾਇਕਾ, ਬੁਰਜ ਨੱਥੂ ਕੇ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਲਾਗੇ ਲਾਗੇ ਆ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਵੇਂ ਆ?
ਕਿਰਪਾ ਸਤਿਗੁਰ ਦੀ।
ਠੀਕ ਠਾਕ?
ਹਾਂਜੀ, ਮਿਹਰ ਮਾਲਕ ਦੀ ਹੈ।
ਸ਼ੁਕਰ ਆ।
ਹਾਂਜੀ।
ਹੈਪੀ, ਮਾਲ ਤਕਰੀਬਨ ਚਲੋ ਰੂਟੀਨ ਦੇ ਵਿੱਚ ਹੀ ਦੋ ਚਾਰ ਡੰਗਰ ਆ ਗਏ ਚਲੇ ਗਏ।
2 4 2 3 2 3 ਤੁਰੀਆਂ ਹੀ ਆਉਂਦੀਆਂ ਜੀ।
ਠੀਕ ਹੈ।
ਹਾਂਜੀ।
ਅੱਜ ਆਪਣੇ ਕੋਲ ਇੱਕ ਤਾਂ ਮੀਨੀ ਵਿਖਾਉਣੀ ਮੱਝ ਚੰਗੀ ਆ, ਤੀਜਾ ਸੂਆ, 12 ਕਿਲੋ ਦੁੱਧ।
ਮੀਨੀ ਹੈ ਜੀ, ਤੀਜਾ ਸੂਆ ਸੂਈ ਯਾਰ ਕੇ 12 ਕਿਲੋ ਸੰਧੂ ਸਾਹਿਬ, ਐ ਟਾਈਮ 6ਵੇਂ ਦਿਨ ਦੀ ਸਿਲਸਿਲੇ 12 ਕਿਲੋ ਆ ਗਿਆ, ਆਪਾਂ ਕੰਡਾ ਮਾਰ ਕੇ ਦੇਵਾਂਗੇ।
ਠੀਕ ਹੈ ਵੀਰੇ, ਠੀਕ ਆ।
ਰੂੰ ਵਰਗੀ ਚੋਣ ਪੋਲੀ, ਕੋਈ ਭੂਰ ਛੱਟਾ ਨਾ ਹੋਊਗਾ। ਉਹਦੇ ਮਗਰਲੇ ਜੀ ਐ ਥਾਂ ਚ 5-7 ਧਾਰਾਂ ਘੱਟ ਆ ਮਗਰਲੇ ਦੇ, ਕਮੈਣੀ ਵਾਲੇ ਦੇ।
ਮਗਰਲੇ ਚ। ਹੂੰ ਹੂੰ ਬਿਲਕੁਲ।
ਸੱਜਰ ਦੇਣੀ ਸੱਜਰ, ਮੈਂ ਨੇ 15 ਕਿਲੋ ਦੁੱਧ ਦਾ ਇੱਥੇ ਆਪਣੇ ਤੋਂ ਬੰਦਿਆਂ ਨੇ ਆਪਣੇ ਲੋਕਲ ਲਈ, ਮੈਂ ਆਪਣੇ ਏਰੀਏ ਤੋਂ।
ਹੂੰ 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 ਤੋਕੜ ਮੈਂ ਤਾਂ ਵੈਸੇ ਵੀ ਚਲੋ ਫਰਕ ਪੈ ਜਾਂਦਾ, ਦੁੱਧ ਵੀ ਘਟ ਜਾਂਦਾ, ਤੇ ਬਾਕੀ ਹੋ ਸਕਦਾ ਵੀ ਕਿਤੇ ਨਾ ਕਿਤੇ ਤੋਕੜ ਹੋਣ ਦੇ ਬਾਵਜੂਦ ਥੋੜ੍ਹੀਆਂ ਧਾਰਾਂ ਦਾ ਫਰਕ ਪਾ ਗਈ ਹੋਵੇ।
ਹਾਂਜੀ ਹਾਂਜੀ, ਬਸ ਜੀ ਬਸ ਬਸ,
ਲਓ ਵੀ ਕੋਈ ਬਹੁਤੀ ਵੱਡੀ ਸਮੱਸਿਆ ਵਾਲੀ ਗੱਲ ਨਹੀਂ ਗੀ, ਬਾਕੀ ਕੋਈ 2 4 5 ਧਾਰਾਂ ਦਾ ਫਰਕ ਕੋਈ ਬਾਹਲੀ ਵੱਡੀ ਗੱਲ ਨਹੀਂ।
ਪੰਜਾਂ ਸੱਤਾਂ ਤਰ੍ਹਾਂ ਦਾ ਫਰਕ ਆ, ਕੋਈ ਜ਼ਿਆਦਾ ਨਹੀਂ ਗਾ।
ਆਹ ਪਸ਼ੂ ਹੋਣਗੇ ਅੱਜ ਦੋ ਤੁਹਾਨੂੰ ਦਿਖਾਉਣੀਆਂ ਮੱਝਾਂ, ਦੋ ਦੀ ਪੂਰੀ ਡਿਟੇਲ ਆਪਾਂ ਲੈਣੀ ਸਟਾਰਟ ਕਰਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਆਓ ਕਰਦੇ ਹਾਂ ਸ਼ੁਰੂਆਤ ਕਰਾਂਗੇ। ਇੱਕ ਪਹਿਲੇ ਨੰਬਰ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਇੱਕ ਤੁਹਾਨੂੰ ਜਿਹੜੀ ਮੀਣੀ ਆਪਾਂ ਮੱਝ ਦਿਖਾਈ ਆ, ਠੀਕ ਆ ਜੀ। ਸੋ ਚੰਗੇ ਦੁੱਧ ਤੇ ਇਸ ਵਕਤ ਚੱਲਣ ਦੀ ਹੈ, ਸਟਾਰਟਿੰਗ ਚੰਗੀ ਆ। ਹੈਪੀ, ਹੁਣ ਮੇਰਾ ਵੀਰ ਪੂਰੀ ਡਿਟੇਲ ਇਹਦੀ ਇਹ ਦੇ ਦੇ, ਇੱਕ ਦਿਨ ਦੱਸ ਦੇ ਕਿੰਨੇ ਕੁ ਹੋ ਗਏ ਨੇ।
ਸੰਧੂ ਸਾਹਿਬ ਅੱਜ ਛੇਵਾਂ ਦਿਨ ਹੋਇਆ ਸੂਈ ਨੂੰ ਜੀ।
ਛੇਵਾਂ ਦਿਨ।
ਹਾਂਜੀ,
ਲਓ ਜੀ, 6 ਦਿਨ ਦਾ ਦੋਸਤੋ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ। ਮੀਣੀ ਮੀਣੀ ਮੱਝ ਆ, ਸਿੰਗ ਹਿੱਲਦਾ, ਇੱਕ ਪਰਲਾ ਤਾਂ ਬਿਲਕੁਲ ਭੋਡੀ।
ਤੇ ਜਗਾੜ ਵੇਲੇ ਸੰਧੂ ਸਾਹਿਬ ਕਈ ਲਈ ਫਿਰਦੇ ਮੀਣੀ। ਸੰਧੂ ਸਾਹਿਬ ਆ ਭੋਡੀ ਕਰਾਈ ਤੇ ਮੈਂ ਮੀਣੀ ਨਿਕਲ ਆਈ, ਉਹ ਬੰਦੇ ਵੀ ਉਹ ਨਹੀਂ ਉੱਗਿਆ, ਇਹ ਨਿਕਲਿਆ ਵਾ ਵੇਲੇ ਪੂਰਾ ਹਿਲਦਾ।
ਅੱਛਾ, ਲੈ ਇੱਕ ਹੋ ਗਿਆ ਸਿੰਗ, ਇੱਕ ਫੋੜ ਜਿਹੜੀ ਬਿਲਕੁਲ ਦਗਾਈ ਰਹਿ ਗਈ ਹਨਾ।
ਹਾਂਜੀ, ਇੱਕ ਨਹੀਂ ਨਿਕਲਿਆ। ਹਾਂਜੀ, ਮਾੜੀ ਜੀ ਇੰਨੀ ਘੜੀ ਉਹ ਹਿਲਦੀ ਆ, ਪਰ ਇੱਕੋ ਹੀ ਆ ਇਸ ਟਾਈਮ ਤੇ।
ਲਓ ਵੀ, ਹਾਂ ਹਾਂ, ਲੈ ਵੀ ਠੀਕ ਆ ਜੀ।
ਬਾਕੀ ਸੰਧੂ ਸਾਹਿਬ ਮੂੰਹ ਦੀ ਹੱਡੀ ਮੈਂ ਪੋਲੀ, ਜੋ ਮਰਜ਼ੀ ਦੇਈ ਚਲੋ ਲਓ, ਏਡੀ ਮਿੱਠੀ ਮੈਂ।
ਹਾਂ, ਲਓ ਵੀ ਮਿੱਠੀ ਹੈ ਦੋਸਤੋ, ਪੋਲੀ ਹੈ ਮੂੰਹ ਦੀ, ਠੀਕ ਆ ਜੀ। ਮੂੰਹ ਮਾ ਫੜਾਉਂਦੀ ਹੈ ਪੂਰਾ। ਇਧਰੋਂ ਤੁਹਾਨੂੰ ਆਪਾਂ ਥਣ ਵਿਖਾਈਏ, ਆ ਚਾਰੇ ਥਣ ਤੁਸੀਂ ਚੈੱਕ ਕਰੋ।
ਮੁੱਠੀ ਮੁੱਠੀ ਥਣ ਤੇ 12 ਕਿਲੋ ਦੁੱਧ ਜਿਹੜਾ ਤੁਹਾਨੂੰ ਕੰਡੇ ਤੇ ਬਿਲਕੁਲ ਮਨਾ ਦੇਣਾ, ਤਸੱਲੀ ਕਰਾ ਦੇਣੀ, ਉਸ ਦੁੱਧ ਦੀ ਗੱਲਬਾਤ ਹੋ ਰਹੀ ਹੈ ਇੱਥੇ, ਠੀਕ ਆ ਜੀ। ਕਰਕੇ ਉਹ ਕੰਮ ਨਹੀਂ, ਆਪਦਾ ਭਰਾ ਕੰਡਾ ਲੈ ਕੇ ਜਾਂ ਕੰਡਾ ਕਰਕੇ ਲੈ ਕੇ ਜਾਵੇ ਆ।
ਸੰਧੂ ਸਾਹਿਬ, ਤੁਹਾਨੂੰ ਪਤਾ ਕੰਡੇ ਦੇ ਸਭ ਕੁਝ ਵਿੱਚੋਂ ਹੀ ਤੋਲਿਆ ਜਾਣਾ। ਹਾਂਜੀ,
ਬਿਲਕੁਲ। ਤੇ ਬਾਕੀ ਹੈਪੀ ਅੱਜ ਦਿਨ ਤੁਸੀਂ ਦੱਸਦਾ 5 6, ਮਗਰ ਕੱਟੀ ਇਹਦੇ ਛੇਵਾਂ ਦਿਨ ਹੈ ਅੱਜ, ਠੀਕ ਹੈ ਜੀ, ਮਗਰ ਕੱਟੀ ਆ।
ਮਗਰ ਕੱਟੀ, ਛੇਵਾਂ ਦਿਨ ਅੱਜ। ਹਾਂਜੀ, ਸੰਧੂ ਸਾਹਿਬ, ਮੈਲਾ ਮੂਲਾ ਮਾਰ ਕੇ ਮੈਂ ਨੇ 15 ਕਿਲੋ ਦੁੱਧ ਦੇਣਾ। ਆਪਾਂ ਤੋਂ ਲੋਕ ਮੈਂ ਆਪ ਦੇ ਕੇ ਦੋਵੇਂ ਮੱਝਾਂ ਲਈਆਂ ਵਾ।
ਹਾਂ
ਜਿਹੜੇ ਬੰਦੇ ਤੋਂ ਮੇਰੇ ਆਪਾਂ ਗੱਲ ਵੀ ਕਰਵਾ ਦਾਂਗੇ। 14 ਕਿਲੋ ਦੁੱਧ ਤਾਂ ਦੂਜੇ ਸੂਏ ਵੀ, ਤੀਜਾ ਸੂਏ ਦਿਨ ਦੀ ਵੀ ਕੱਟੀਆਂ ਵਾ। ਇਹ ਇੱਕ ਪਹਿਲੇ ਸੂਏ ਦੀ ਕੱਟੀ ਮੀਣੀ ਆ, ਦੂਜੇ ਸੂਏ ਦੀ ਕੱਟੀ ਕੁੰਡੀ ਆ।
ਆ ਹਾਂ,
ਸ਼ਾਇਦ ਮੈਂ ਤੇ ਕੱਟੀ ਦੇ ਸਿੰਗ ਹਿਲਦੇ, ਸ਼ਾਇਦ ਮੀਣੀ ਨਿਕਲੇ। ਦਿਨ ਦੀ ਕੱਟੀਆਂ ਹੀ ਆ।
ਠੀਕ ਹੈ, ਠੀਕ ਆ, ਠੀਕ ਆ।
ਅੱਗੇ ਵੀ ਦੋ ਕੱਟੀਆਂ ਦਿੱਤੀਆਂ। ਬਾਕੀ ਸਮਝਾ ਸਫਾਈ ਵੇਲੋ ਕਿਹੜੀ ਲੱਗੀ ਮੈਂ ਦੀ।
ਆ ਨਹੀਂ ਚੰਗੀ ਆ ਮੱਝ, ਚੰਗੀ ਆ।
ਹਾਂਜੀ,
ਲਓ ਵੀ ਅਡਰ ਕੁਆਲਿਟੀ ਚੰਗੀ ਆ। ਬਾਕੀ ਲੇਵਾ ਬਖਾਲਾ ਬਖੂਲਾ ਤੁਸੀਂ ਚੈੱਕ ਕਰੋ, ਭਾਵੇਂ 14 14 ਲੀਟਰ ਹੀ ਕਰਦੀ ਫਿਰਦੀ ਆ, ਪਰ 12 ਕਿਲੋ ਦਾ ਕੰਡਾ ਹੋਊਗਾ। ਕੋਈ ਵੀ ਭਰਾ ਆਪਣਾ ਸੌਦਾ ਕਰ ਲੇ। ਤੋੜ ਕੇ ਆਪਾਂ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਰਹੇ ਆ, ਵਧੇਰੇ ਤੁਹਾਨੂੰ ਸਮਝ ਆ ਜਾਊਗੀ। ਚੰਗਾ ਪੁੱਠਾ, ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ ਆ। ਹਾਈਟ, ਕੱਦ, ਵਜਨ ਕਰਮ ਵਾਲੀ ਨੂੰ ਬਹੁਤ ਵਧੀਆ ਲੱਗਾ, ਠੀਕ ਆ ਜੀ। ਆ ਤੁਸੀਂ ਦੇਖ ਹੀ ਲੈਣੀ ਆ।
ਸਮਝਾ ਫੁੱਲ ਵੱਡੀ ਆ, ਛੋਟੀ ਨਹੀਂ ਕੋਈ।
ਆ ਠੀਕ ਆ, ਠੀਕ ਆ। ਆ ਦੇਖੋ ਜੀ।
ਇੱਕ ਤਾਂ ਨਾ ਛੋਟੀ ਆ ਜਾਂ ਪੁੱਠਾ ਡਿਗਵਾ ਹੁਆ, ਇੱਕੋ ਹੀ ਹੁੰਦਾ ਡੰਡੇ ਵਰਗੀ ਮੈਂ।
ਲਓ ਵੀ ਪਲੀ ਸੰਭੀ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਬਾਕੀ ਮੇਰਾ ਭਰਾ ਤੁਸੀਂ ਆਪ ਚੈੱਕ ਕਰੋ ਵਜਨ ਵੇਟ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ।
ਇੱਧਰ ਵੇਖੋ ਮੂੰਹ ਦੀ। ਲਓ
ਪੋਲੀ ਆ, ਬਿਲਕੁਲ ਕੱਚੀ ਆ ਮੂੰਹ ਦੀ ਆ, ਵੇਖੋ, ਠੀਕ ਆ।
ਹਲੋ ਦਾ ਇਹ ਨਹੀਂ ਵੀ ਕੋਈ ਜਿੱਦਾਂ ਮਰਜ਼ੀ ਜੋ ਮਰਜ਼ੀ ਅਗਲਾ ਕੋਈ ਦੇਈ ਜਾਵੇ।
ਆ
ਮੈਂ ਤਾਂ ਡੰਗਰ ਮਿੱਠਾ ਹੋਵੇ, ਮੂੰਹ ਦਾ ਮਿੱਠਾ ਹੋਵੇ, ਜੋ ਮਰਜ਼ੀ ਦੇਈ ਜਾਂਦਾ ਅਗਲਾ।
ਮੈਂ ਨਾ ਬਿਲਕੁਲ ਬਹੁਤ ਵਧੀਆ।
ਬਸ ਜੀ।
ਇੱਧਰ ਦੇਖੋ, ਠੀਕ ਹੈ ਜੀ। ਬਹਿਣੀ ਵਾਲੇ ਪਾਸੇ ਤੁਸੀਂ ਚੈੱਕ ਕਰੋ, ਥਣਾਂ ਦਾ ਨਖੇੜ, ਵੰਡ ਵਿਰਲ, ਕਾਫੀ ਚੰਗੀ ਸਪੇਸ, ਠੀਕ ਹੈ ਜੀ। ਸੋ 12 ਕਿਲੋ ਦੁੱਧ ਵਾਲੀ ਜਿਹੜੀ ਦੋਸਤੋ ਮੱਝ ਕੋਈ ਵੀ ਹੈ ਜਾਨਵਰ 12 ਕਿਲੋ ਵਾਲੀ ਜੇ ਮੱਝ ਝੋਟੀ ਆ, ਕਹਿੰਦੀ ਕਹਾਉਂਦੀ ਆ ਮੇਰੀ ਨਿਗਾਹ ਦੇ ਵਿੱਚ, ਕਿਉਂਕਿ 12 ਕਿਲੋ ਦੁੱਧ ਦੀ ਹਾੜੀ ਸਾਰੀ ਮੱਝਾਂ ਨਹੀਂ ਭਰ ਪਾਉਂਦੀਆਂ ਹੈਗੀਆਂ। ਬਾਕੀ ਤੁਸੀਂ ਦੇਖੋ, ਠੀਕ ਹੈ ਜੀ, ਚੰਗੀ ਤੇ ਢੇਲੀ ਮੀਣੀ ਆਪਾਂ ਕਹਿ ਸਕਦੇ। ਦੋਨੋਂ ਸਿੰਗ ਹਿੱਲਦੇ ਸੀਗੇ, ਪਰ ਚਲੋ ਕਿਸੇ ਭਰਾ ਨੇ ਸਿੰਗ ਦਿਖਾਏ ਆ। ਇੱਕ ਫੋਟ ਜਿਹੜੀ ਉੱਗਰ ਆਈ ਆ, ਠੀਕ ਹੈ ਜੀ, ਉਹ ਸਿੰਗ ਹਿੱਲਦਾ।
ਸਮਝੋ ਕਿਹੜੀ ਪਾਸੇ ਮੈਂ ਦੀ ਕਮੀ ਪੇਸ਼ੀ ਨਹੀਂ ਕੋਈ ਹੈਗੀ। ਮੈਲਾ ਮਾਰ ਕੇ ਸਮਝੋ 15 ਕਿਲੋ ਦੁੱਧ ਦੇਣਾ ਮੈਂ ਨੇ। ਗਾੜੀ ਕੋਈ ਵੀਰ ਸੇਵਾ ਵਾਲਾ।
ਆਰ ਪੋਲੀ ਬਰਾਬਰ ਹੁੰਦੀ ਆ ਪੋਲੀ ਪੂਰੀ,
ਮੈਂ ਕਹਿੰਦਾ ਪੋਲੀ ਭੂ ਕਰ ਗਈ, ਜਿੱਦਾਂ ਦਾ ਸੰਨ ਲੱਗਾ ਉਦਾਂ ਦੀ ਚਵਾਈ ਮੈਂ ਵੀ।
ਉਹਨੇ ਕੁਆਲਿਟੀ ਆ ਚਲੋ ਦਿਸੀ ਜਾਂਦੀ ਆ।
ਬਸ ਜੀ, ਬਹੁਤ ਜ਼ਿਆਦਾ ਉਂਗਲ ਉਂਗਲ ਜਿੱਡੀ ਮੋਟੀ ਚੋਣ ਆ, ਮਗਰ ਕੱਟੀ ਵੇਖ ਕਿੱਡੀ ਟੌਪ ਦੀ ਸੀ, ਕਾਲੀ ਸ਼ਾਹ ਕੱਟੀ।
ਲਓ ਵੀ ਭਰਾਵੋ ਕਰੋ ਦਰਸ਼ਨ। ਹਾਂ ਆਹ ਦੇਖੋ, ਸੋ ਕੱਟੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਚਲੋ ਇਹ ਵੀ ਪਲੱਸ ਪੁਆਇੰਟ ਆ, ਵਾਧੇ ਦਾ ਕੰਮ ਆ, ਮਗਰ ਕੱਟੀ ਆ।
ਮੈਂ ਦਿਨ ਦੀ ਕੱਟੀਆਂ ਹੀ ਆ, ਜਿੱਦਾਂ ਦਾ ਸੀਮਨ ਭਰਾਵੇਗਾ ਉਦਾਂ ਦਾ ਬੱਚਾ ਪਾ ਦੂਗੀ।
ਸੋ ਇਹੋ ਜਿਹਾ ਜਾਨਵਰ ਕੋਈ ਉਹੋ ਜਿਹਾ ਬੱਚਾ ਪਾ ਦੂਗੀ।
ਹਾਂਜੀ, ਅੱਗੇ ਉਹ ਮੋਹਰਾਂ ਦੇ ਭਰੋਸੇ ਕੱਟੀਆਂ ਮੋਹਰਾਂ ਦੀਆਂ ਦਿੱਤੀਆਂ ਅੱਗੇ ਉਹਨੇ।
ਕਰੋ ਚੈੱਕ ਜੀ। ਆਹ ਲਓ, ਆਹ ਲਓ ਜੀ।
ਸੰਧੂ ਸਾਹਿਬ ਵੇਖ ਲਓ ਲੇਵੇ ਦੀ ਸਫਾਈ, ਫਾੜੀ ਵਾਲਾ ਲੇਵਾ, ਕੋਈ ਪਾਸੋਂ ਘੁੱਸੀ ਨਹੀਂ ਮੈਂ, ਸਾਰੀ ਸਾਫ ਸੁਥਰੀ ਜਿੰਨੀ ਜੋਗੀ ਆ।
ਹਾਂ ਹਾਂ, ਮੈਨੇ ਬਲੈਡਰ ਹੀ ਬੰਨੀ ਕਰਦੀ ਆ, ਠੀਕ ਆ ਜੀ।
ਬਸ ਜੀ।
ਸੋ ਚਵਾਈ ਇਹਦੀ ਕਿਸਾਨ ਵੀਰੋ ਹੋਣੀ ਬਾਕੀ ਸੀ, ਵੀਡੀਓ ਕਰਕੇ ਆਪਾਂ ਬਿਲਕੁਲ ਭਰੇ ਥਣ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ।
ਸੰਧੂ ਸਾਹਿਬ, ਚਲੋ 1.5 2 ਘੰਟੇ ਹੁਣ ਮੈਂ ਲੇਟ ਆ।
ਟਾਈਮੋ ਟਾਈਮ ਚੋ ਕੇ ਤਸੱਲੀ ਕਰੋ।
ਸ਼ਾਮੀ ਪਈ ਵੀ 6:30 7 ਦਾ ਟਾਈਮ ਆ, ਸਵੇਰੇ 6:30 7 ਦਾ ਟਾਈਮੋ ਟਾਈਮ। ਇੱਥੇ ਕੋਈ ਆਊਗਾ ਤਾਂ ਆਪਾਂ 12 ਕਿਲੋ ਬਣਾ ਕੇ ਦੇਵਾਂਗੇ, ਕੋਈ ਆਨਲਾਈਨ ਖੜੂਗਾ ਤੇ 11 ਕਿਲੋ ਦੀ ਗਰੰਟੀ ਦੇਵਾਂਗੇ ਆਪਾਂ।
ਆ ਬਿਲਕੁਲ।
ਹਾਂਜੀ ਸੰਧੂ ਸਾਹਿਬ, ਮੈਂ ਇੱਕ 35 ਦੀ ਵੇਚਦੀ, ਇੱਕ 30 ਦੀ ਵੀ ਵੇਚਦੀ ਆ, ਇੱਕ 28 ਦੀ ਮੈਂ ਦੇ ਦਈਏ।
ਹੈਪੀ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਜੀ? ਆ 1.28 ਦੀ।
ਹਾਂਜੀ,
ਜਾਇਜ਼ ਹੀ ਕਰਕੇ ਦਈਏ ਜਿੰਨਾ ਵੀ ਹੋ ਸਕਦਾ।
ਤੁਸੀਂ ਦੱਸ ਦਿਓ ਕਿੰਨੇ ਛੱਡ ਦਈਏ।
ਮੈਂ ਕੀ ਦੱਸਣਾ, ਆਪੇ ਦੱਸ ਦੇ ਛੋਟਾ ਕਰਕੇ ਕਿੱਥੇ ਮਾਲ ਵਿਕਣਾ ਆਪਣਾ।
ਇੱਕ ਪੰਜੀ ਦੀ ਮੈਂ ਦੇ ਦਈਏ।
ਇੱਕ ਪੰਜੀ ਦੀ।
ਹਾਂਜੀ, ਬਾਕੀ ਤੁਸੀਂ ਕਰਾਉਣਾ ਜੋ ਕਰਾ ਲਓ। ਮੈਂ ਨਹੀਂ ਮਾੜੀ 15 ਕਰੋੜ ਸਮਝੋ ਮੈਂ ਕਰਕੇ ਮੈਂ 25 35 ਦੀ ਵੇਚ ਲਈ ਦੀ, ਜਿੱਡਾ ਵਜਨ ਆ ਮੈਂ ਦਾ।
ਆਹ ਨਹੀਂ ਮੱਝ ਚੰਗੀ ਆ, ਮੱਝ ਚੰਗੀ ਆ।
ਪੁੱਠਾ ਵੇਖੋ ਕਿ ਪਾਸੇ ਕੁੱਸੀ ਨਹੀਂ ਗਈ, ਇਹਨੇ ਵੀ ਡਿੱਗਣੀ ਹੋਊਗੀ।
ਹਾਂ
ਬਾਕੀ ਚੌੜੀ ਕਾਲ ਤੱਕ ਕੋਈ ਮੋਟਾ ਚੰਮ ਨਹੀਂ ਮੈਂ ਦਾ।
ਅੱਜ ਸਾਰੇ ਵੱਡੇ ਵੱਢ ਕੇ ਇੱਕੋ ਇੱਕੋ ਦੇ ਦਈਏ ਬਾਈ ਦੀ।
ਦੇ ਦਾਂਗੇ ਸੰਧੂ ਸਾਹਿਬ, ਬਹਾਨਾ ਹੋਣੀ ਚੋ ਸ਼ੋਰ ਹੀ ਹੋਣੀ 200 ਰੁਪਇਆ।
ਲਓ ਜੀ,
ਵੀਰ ਮੇਰਾ ਕੋਈ ਇਹ ਨਾ ਕਹੇ ਵੀਰ ਜੀ 18 ਲੈ ਲਾ, 20 ਲੈ ਲਾ, 22 ਲੈਣਾ ਬਸ ਆਪਾਂ।
ਹਾਂ ਲਓ ਬੇਟੇ ਜੀ, ਸੋ ਪੰਡ ਪਾਈ ਫਿਰਦੀ ਕਰਮਾਂ ਵਾਲੀ, ਜਿੱਦਾਂ ਮਰਜ਼ੀ ਚੋਵੋ ਤਸੱਲੀ ਕਰੋ। ਇੱਕ ਬਾਈ ਦੀ ਇਹ ਮੱਝ ਮਿਲ ਜੂਗੀ, ਬਾਕੀ ਉਨੀ ਗਾੜ ਤੁਸੀਂ ਵੇਖ ਲਈ, ਠੀਕ ਹੈ ਜੀ, ਉਨੀ ਗਾਂ ਵੀ ਆ।
ਸੰਧੂ ਸਾਹਿਬ 2.5 ਕਿਲੋ ਮੈਂ ਦੀ ਗਾੜ ਹੋਊਗੀ।
ਹਾਂ ਆਹ ਦੇਖੋ,
ਹਾਂਜੀ, ਇਹ ਲੋਕ ਕੇ ਪਾਸੋਂ ਕੁੱਸੀ ਨਹੀਂ ਮੈਂ ਜਿੰਨੀ ਜੋਗੀ ਸਾਫ ਸੁਥਰੀ ਹੈ।
ਨਹੀਂ ਨਹੀਂ ਚੰਗੀ ਆ ਮੱਝ, ਵੇਖਦਾ ਸਾਰੇ ਕੁਆਲਿਟੀ ਦਾ ਪਤਾ ਲੱਗ ਜਾਂਦਾ, ਚੰਗੀ ਏ, ਮਿਲਣੀ ਆ ਕਮਾਲ ਦੀ।
ਹਾਂਜੀ ਬਾਈ ਖਰਨੀ ਖੁਰਨੀ ਦੇਖੋ ਮੈਂ ਦੀ ਗੱਡੀ ਆ।
ਇੱਧਰ ਬੱਚਾ ਚੈੱਕ ਕਰਾ ਦੇ, ਪਿੱਛਿਆਂ ਦੇ ਨਾਲ ਦਾ ਬੱਚਾ ਵੇਖੋ।
ਹਾਂਜੀ ਹਾਂਜੀ ਸੰਧੂ ਸਾਹਿਬ ਲੋ
ਸੋ ਚੰਗੇ 200 ਸੀਮਨ ਦੀ ਚੰਗੇ ਟੀਕੇ ਦੀ ਮਗਰ ਕੱਟੀ ਵੀ ਜਾਪਦੀ ਆ, ਬਾਕੀ ਤੁਸੀਂ
ਟੀਕੇ ਤੇ ਮੈਂ ਖਲੋਂਦੀ ਟੀਕੇ ਤੇ ਆਉਂਦੇ।
ਚੰਗੀ ਆ ਕੱਟੀ।
ਹਾਂਜੀ, ਜੱਦਾਂ ਦਾ ਸੀਮਨ ਭਰਾ ਲਓਗੇ ਉਦਾਂ ਦਾ ਬੱਚਾ ਲੈ ਲਓਗੇ।
ਹਾਂ ਨਹੀਂ ਚੰਗਾ ਬੱਚਾ ਮਗਰ, ਚਲੋ ਵਾਧੇ ਦੀ ਆ ਕਰਮਾਂ ਵਾਲੀ, ਇਹ ਵੀ ਗਾਂ ਲੱਖ ਡੂਢ ਦੀ ਤਿਆਰ ਹੋ ਜਾਣੀ ਆ,
ਹਾਂਜੀ ਬਸ ਜੀ। ਸੰਧੂ ਸਾਹਿਬ ਸਿੰਘ ਜੀ ਇਹਦੇ ਵੀ ਹੋਦੇ ਬਾਈ, ਕੋਈ ਪਾਣੀ ਲਾਵੇ ਤੇ ਮੈਂ ਹੋ ਵੀ ਸਕਦੀ ਕੱਟੀ ਵੀ।
ਹੋ ਵੀ ਸਕਦੀ ਹੈ ਹਨਾ।
ਹਾਂਜੀ,
ਲੈ ਵੀ ਇੱਕ ਦੋਸਤੋ ਤੁਹਾਨੂੰ ਆਪਾਂ ਦਿਖਾਉਣੇ ਆ ਮੱਝ, ਇਹ ਵੀ ਤੁਸੀਂ ਚੈੱਕ ਕਰੋ, ਤੋਕੜ ਗੱਬਣ ਮੱਝ ਆ ਤੇ ਇਹ 7.5 ਮਹੀਨਿਆਂ ਦੀ।
7.5 ਮਹੀਨੇ ਸੰਧੂ ਸਾਹਿਬ ਚੈੱਕ ਕਰਵਾ ਕੇ ਖੜੇ ਆਪਣੇ ਕੋਲ, ਆਪਾਂ ਚੈੱਕ ਕਰਵਾਈ ਪਰਸੋਂ।
ਤੇ ਗਾਂ ਹੈਪੀ ਕਿੰਨਵੇਂ ਸੂਬੇ ਲਈ, ਤੀਜੇ ਲਈ ਕਿ ਚੌਥੇ ਲਈ?
ਤੀਜੇ ਸੰਧੂ ਸਾਹਿਬ ਸੂਣਾ ਉਹ ਆਂਦੇ, ਬਾਕੀ ਅਗਲੇ ਦੀ ਸਮਝ ਆ ਜੀ, ਉਹ ਆਂਦੇ ਤੀਜੇ ਸੂਏ ਸੂਣਾ।
ਹਾਂ ਪਰ ਸਿੰਘ ਥੋੜਾ, ਹਾਂ ਸਿੰਘ ਬੈਕ ਸਾਈਡ ਨੂੰ ਆ ਗਿਆ ਥੋੜਾ ਛਿਪਰਾ ਸਿੰਘ।
ਹਾਂਜੀ, ਬਾਕੀ ਐਡੀ ਕੋਈ ਉਹ ਨਹੀਂ ਮੂੰਹ ਮਾ ਡੰਗਾ ਦਾ ਗਾਲੇ ਤੇ ਤੁਸੀਂ ਵੀਡੀਓ ਬਣਾਉਂਦੇ ਜੋ, ਉਹ ਆਂਦੇ ਤੀਜਾ ਸੂਆ ਮੈਂ ਨੇ ਸੂਣਾ।
ਹਾਂ ਲਓ ਵੀ ਤੀਜੇ ਸੂਬੇ ਹੋ ਸਕਦੀ ਹੈ, ਵੈਸੇ ਕੁੰਡੀ ਜ਼ਰੂਰ ਹੋਵੇ ਤੇ ਫਿਰ ਤਾਂ ਚਲੋ ਕੋਈ ਭਰਾ ਮੰਨਣ ਦੇ ਵਿੱਚ ਵੀ ਤੀਜਾ ਸੂਆ।
ਫਿਰ ਤੇ ਸੰਧੂ ਸਾਹਿਬ ਜਿਹੜੀ ਅੱਠਵੇਂ ਸੂਏ ਵੀ ਦੂਜੇ ਨੂੰ ਲੱਗਣੀ ਆ।
ਸਿੰਘ ਜਿਹੜਾ ਬੈਕ ਸਾਈਡ ਨੂੰ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਵੀ ਛਿਪਰਾ ਸਿੰਘ ਆ, ਉਹਦੇ ਕਰਕੇ ਤੀਜੇ ਸੂਬੇ ਮੰਨ ਲਓ ਮੇਰਾ ਭਰਾ ਕੋਈ।
ਕਾਲੀ ਸ਼ਾਹ ਵੇਲੇ ਪੂੰਛ ਤੇ ਪੰਜ ਸੱਤ ਦਾ ਵਾਲ ਚਿੱਟੇ, ਥੱਲੇ ਵਾਲੀ ਮਾੜੀ ਵੀ 2 ਫੁੱਟ ਪੂੰਛ ਚਿੱਟੀ ਆ ਬਾਈ, ਕਾਲੀ ਸ਼ਾਹ ਮੈਂ ਸਾਰੀ।
ਹਾਂ ਮਗਰ ਬਾਕੀ ਸ਼ਾਹੀ ਸ਼ੂਈ ਚੰਗੀ ਆ।
ਹਾਂਜੀ ਸੰਧੂ ਸਾਹਿਬ 5 ਕਿਲੋ ਦੁੱਧ ਜੇ ਦੋਵੇਂ ਟਾਈਮ ਚੋਗੇ ਤੇ 2.5 2.5 ਦਊਗੀ, ਜੇ ਇੱਕ ਟਾਈਮ ਚੋਗੇ ਤੇ 4 4.5 ਦਊਗੀ।
ਤੇ ਹੈਪੀ ਦੁੱਧ ਕਿੰਨਾ ਇਸ ਵਕਤ ਦੇ ਥੱਲੇ? ਹਾਂ ਠੀਕ ਹੈ ਵੀਰੇ, ਵੀ ਕਿਤੇ ਠਪਾਰੀ ਕਰਨੀ ਤੇ 4 ਕਿਲੋ।
ਹਾਂਜੀ, ਮੈਂ ਕਹਿੰਦਾ ਸੰਧੂ ਸਾਹਿਬ ਜੇ ਦੋਵੇਂ ਟਾਈਮ ਚੋਣੀ ਤੇ ਫਿਰ ਇੱਕ ਟਾਈਮ ਟੀਕਾ ਲੈਂਦੀ ਜੋ, ਤੇ ਜੇ ਅੱਠੀ ਵਾਰੀ ਚੋਣੀ ਆ ਤੇ ਫਿਰ ਪਹਾੜੇ ਤੇ ਮਿਲ ਪੈਂਦੀ, ਫਿਰ ਆਪਾਂ ਪਹਾੜੇ ਤੇ ਚਵਾ ਕੇ ਦੇ ਦਾਂਗੇ ਆਪਣੇ ਘਰ।
ਹਾਂ ਠੀਕ ਆ, ਠੀਕ ਆ।
ਹਾਂਜੀ, ਕਿਉਂਕਿ ਆਪਾਂ ਨੇ ਵੀ ਪਹਾੜੇ ਸੰਧੂ ਚੰਗਾ ਇਹਦਾ 20 ਦਿਨ ਮਹੀਨਾ ਮਿਲ ਪਏ, ਕਿਉਂਕਿ ਮਹੀਨੇ ਦੇ ਮਗਰ 2-2.5 ਰਹਿ ਗਏ ਸੂਣ ਚ।
ਲਓ ਵੀ ਮੇਰਾ ਭਰਾ, ਠੀਕ ਆ ਜੀ, ਬਿਲਕੁਲ ਬਿਲਕੁਲ। ਬਟਾ ਮਗਰ ਕੀ ਰਹਿ ਗਿਆ? ਸੋ 7 ਮਹੀਨਿਆਂ ਦਾ ਪਸ਼ੂ ਚਲੋ ਛੱਡਾਂਗੇ, 3 ਮਹੀਨੇ ਕੋਈ ਦਵਾਂਗੇ ਵਿੱਚ ਫੇਰ ਹੀ ਆ।
ਹਾਂਜੀ ਬਸ ਜੀ ਬਸ।
ਲਓ ਜੀ 7.5 ਮਹੀਨਿਆਂ ਦੀ ਇੱਕ ਕਿਸਾਨ ਵੀਰੋ ਗੱਭਣ।
ਉਹ ਚੋਣ ਏਡੀ ਜ਼ਿਆਦੀ ਪੋਲੀ ਭਾਵੇਂ ਬੋਤਲ ਦੇ ਵਿੱਚ ਚੋਲੋ, ਸਿਰਫ 5-7 ਧਾਰਾਂ ਮਗਰ ਸਮਝ ਘੱਟ, ਕੋਈ ਵੀ ਮੈਂ ਦੇ ਭੂਤ ਛਿੱਟਾ ਹੋਏ ਨਾ ਤੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਠੀਕ ਆ, ਹਾਂ ਹਾਂ ਠੀਕ ਆ।
ਹਾਂਜੀ ਪੂਰੀ ਸੰਧਾ ਸਮੀ ਆ ਵੇਲੇ ਵੀ ਕਾਲੇ ਤਰਗੀ ਚਮੜੀ, ਕੋਈ ਮੋਟੇ ਚੰਮ ਦੀ ਨਹੀਂ ਮੈਂ,
ਬਾਕੀ ਪਲੀ ਪਲੀਤੀ ਪੂਰੀ ਆ ਹਨਾ। ਲਓ ਵੀ ਠੀਕ ਆ ਜੀ। ਸੋ ਕੋਈ ਵੀਰ ਆ ਕੇ ਮਗਰ ਖੜ ਜਾਊਗਾ, ਕੋਈ ਇਹ ਨਹੀਂ ਆਖੂਗਾ ਵੀ ਚਲੋ ਲਿੱਸੀ ਫਿੱਕੀ ਆ, ਪਲੀ ਸਭ ਹੀ ਪੂਰੀ ਆ।
ਛੋਟੀ ਨਹੀਂ ਵੱਡੀਆਂ ਦੋਵੇਂ ਸੰਧਾ ਮਹੀਂ। ਹਾਂਜੀ
ਬਾਕੀ ਕਰਮਾਂ ਵਾਲੀ 7.5 ਮਹੀਨੇ ਦੀ ਗੱਭ, 5 ਕਿਲੋ ਦੁੱਧ, ਅਠਪਹਿਰੀ ਕਰ ਲਓ ਤੇ 4 ਕਿਲੋ।
ਸੰਧੂ ਸਾਹਿਬ ਮੈਂ ਸੌਖੀ ਨਹੀਂ ਮੈਂ ਦਿੰਦਾ, ਮੰਨ ਕੇ ਚਲੋ ਸੌਖੀ ਮੈਂ 95,000 ਤਿਆਰ ਹੋਈ ਫਿਰ ਮੈਂ ਵੇਚ ਲਈ ਜੀ।
ਹਾਂ ਹਾਂ ਨਹੀਂ ਵੇਖਦਾ ਜਾਨਵਰ ਥੋੜੀ ਉਤਰਾ ਤੇ ਚੰਗੀ ਆ ਗਈ, ਵਿਕਦਾ ਹੀ ਆ।
ਚਲੋ ਮੈਂ ਜ਼ਿਆਦਾ ਨਹੀਂ ਆਂਦਾ ਬਸ ਜੀ, ਕੋਈ ਜ਼ਿਆਦੀ ਸਾਂਭ ਕਰਦੇ ਤੇ ਫਿਰ ਭਾਵੇਂ ਲੱਖੋਂ ਬਾਹਰ ਹੀ ਵੇਚ ਲਏ।
ਠੀਕ ਆ ਜੀ। ਤੇ ਬਾਕੀ
ਵੀ 95,000 ਦੀ ਹੱਥ ਸੁੱਟਿਆ ਗਈ ਆ।
ਬਿਲਕੁਲ, ਬਾਕੀ ਤੁਸੀਂ ਢਾਂਚਾ ਚੈੱਕ ਕਰੋ ਮੇਰਾ ਭਰਾ, ਢਾਂਚਾ ਬਹੁਤ ਵਧੀਆ ਲੱਗਾ, ਲੰਬਾਈ ਆ ਸਿੰਗਲ ਹੱਡੀ ਵਿੱਚ ਆ, ਬਿਲਕੁਲ ਪਤਲਾ ਪਿੰਡਾ।
ਖੁੱਡਾ ਖੱਡਾ ਵੇਖੋ ਸਭ ਕਿੱਡਾ ਮੈਂ ਦਾ, ਪੂਰੀ ਪਲੀ ਸਮੀ ਪਲੀ ਆ।
ਤੇ ਲੇਵੇ ਚੱਡੇ ਦੀ ਤੁਹਾਨੂੰ ਆਪਾਂ ਦਿਖਾ ਹੀ ਰਹੇ ਆ, ਕਿਉਂਕਿ ਦੋਸਤੋ ਇੱਥੇ ਕਰਕੇ ਪਸ਼ੂ ਡਰਾਈ ਆਪਾਂ ਨੂੰ ਕਰਨਾ ਹੀ ਚਾਹੀਦਾ, ਠੀਕ ਆ ਜੀ। ਕੋਈ 7 ਮਹੀਨਿਆਂ ਦਾ ਕਰ ਦਾਂਗੇ ਡਰਾਈ।
ਸੰਧੂ ਸਾਹਿਬ, ਇਹ ਵੀ ਮੈਂ ਮੂੰਹ ਦੀ ਮਿੱਠੀ ਆ, ਉਹ ਜਿਹੀਆਂ ਮੱਝਾਂ ਨਹੀਂ ਦੋਵੇਂ।
ਹਾਂ
ਲਓ
ਹਾਂ ਹਾਂ, ਲੈ ਵੀ ਤੇ ਇੱਕੇ ਬੰਦੇ ਤੋਂ ਕਾਬੂ ਆਉਣ ਵਾਲੀ ਗੱਲ ਆ, ਇਹ ਨਹੀਂ ਵੀ ਕੋਈ ਆਂਢੋ ਗੁਆਂਢੋਂ ਆਵਾਜ਼ ਮਾਰਨੀ ਪਵੇ ਵੀ ਫਲਾਨਿਆ ਆ ਬਈ।
ਲਓ, ਜੋ ਮਰਜ਼ੀ ਦੇਈਓ ਮੱਝਾਂ ਨੂੰ। ਹਾਂ, ਇਹ ਨੀ ਅੱਧਾ ਪਿੰਡ ਇਕੱਠਾ ਕੀਤਾ ਵੀ ਮੈਂ ਕੋਈ ਦੇਣਾ ਹੋਵੇ ਤੇ। ਲਓ ਆ ਜੀ, ਜੋ ਮਰਜ਼ੀ ਦੇਈਏ, ਜਿਹੜਾ ਮੂੰਹ ਦਾ ਮਿੱਠਾ ਨਾ ਡੰਗਰ, ਜੋ ਮਰਜ਼ੀ ਦੇ ਕੇ ਜਿੱਥੇ ਮਰਜ਼ੀ ਦੁੱਧ ਤੇ ਲੈ ਜਾਓ।
ਹਾਂ, ਲਓ ਜੀ, ਵੰਡ ਵਿਰਲ ਵੀ ਚੰਗੀ ਹੈ ਥਣਾਂ ਦੀ, ਸਪੇਸ ਗੈਪ ਤੁਹਾਡੇ ਸਾਹਮਣੇ ਆ।
ਹਾਂਜੀ
ਸੋ ਚੰਗੀ ਆ ਜਿੰਨੀ ਵੀ ਆ ਮੱਝ ਚੰਗੀ ਆ, ਤੋਕੜ ਗੱਬਣ ਨਾਗ ਆ, ਸਿਰੇ ਲੱਗੀ ਖਲੋਤੀ ਆ ਕਰਮ ਵਾਲੀ, 7.5 ਮਹੀਨੇ, ਅੱਗੇ 2.5 ਮਹੀਨੇ ਦਾ ਸਾਰਾ ਸਮਾਂ ਰਹਿ ਗਿਆ ਸੂਣ ਦਾ ਵਿੱਚ, ਠੀਕ ਆ ਜੀ। ਆਹ ਦੇਖੋ ਲੰਬਾਈ ਲੰਬੂਈ ਚੈੱਕ ਕਰੋ ਮੇਰਾ ਭਰਾ, ਲੰਬੀ ਲੰਬੀ ਵੀ ਚੰਗੀ ਖਾਸ ਹੀ ਆ।
ਸੰਧੂ ਸਾਹਿਬ, ਜਿੰਨੀ ਵੀ ਇਹ ਸੋਨਾ ਹੀ ਆ, ਸਭ ਪਲੀ ਆ ਪੂਰੀ, ਕੋਈ ਪਾਸੋਂ ਘੁੱਸੀ ਨਹੀਂ ਗਈ।
ਹਾਂ
ਲੰਮੀ ਲੰਮੀ ਵੇਖੋ ਮੈਂ ਕੱਢੀ ਆ।
ਹਾਂ, ਸੋ ਬਾਡੀ ਬੁੱਢੀ ਵੇਟ ਚੰਗਾ ਕਰਮ ਵਾਲੀ ਦਾ।
ਹਾਂਜੀ
ਚਲੋ ਇੱਥੇ ਕਰਕੇ ਕੋਈ 2.5 ਮਹੀਨੇ ਚੰਗੀ ਯੁੱਧ ਚੰਗੀ ਸੇਵਾ ਕਰ ਲੇ ਮੱਝ ਭਾਵੇਂ ਕਰਮ ਵਾਲਾ ਕੋਈ।
ਬਸ ਜੀ। ਸੰਧੂ ਸਾਹਿਬ, ਅਜੇ ਜੇ ਕੋਈ ਹੱਥੀ ਪਾਰੀ ਵੀ ਚੋਣੀ ਹੋਵੇ ਨਾ ਤੇ ਅਜੇ ਪੂਰਾ ਇੱਕ ਮਹੀਨਾ ਮੈਂ ਮਿਲ ਸਕਦੀ ਹੋਵੇ।
ਹਾਂ ਬਿਲਕੁਲ, ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ,
ਠੀਕ ਆ।
ਵੇਲੋ ਕੋਈ ਲੁਸ਼ੂ ਨੂੰ ਤੇ ਕਈ ਡਰੀ ਡੁਰੀ ਜਾਂਦੀਆਂ ਮੱਝਾਂ, ਹੋ ਜੀ ਕੋਈ ਗੱਲਬਾਤ ਨਹੀਂ ਮੱਝਾਂ ਦੇ ਵਿੱਚ।
ਹਾਂ
ਲੋ ਰੱਸਾ ਮੈਂ ਦਿੱਤੇ ਸੁੱਟਿਆ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ। ਲਓ ਮਿੱਠੀਆਂ ਮੈਂ ਆਹੋ, ਮੇਰੇ ਡੰਗਰ ਕਈ ਡਰ ਜਾਂਦੇ ਸੰਧੂ ਸਾਹਿਬ, ਵੇਲੋ
ਹਾਂ, ਲਓ ਵੀ। ਹਾਂ
ਠੰਡੀਆਂ ਧੀਰੀਆਂ ਵਾ ਕਰਮ ਵਾਲੀਆਂ।
ਠੀਕ ਆ, ਲੈ ਚੱਲ ਹੈਪੀ। ਠੀਕ ਆ ਵੀਰੇ। ਸੋ ਪਸ਼ੂ ਦੋਸਤੋ ਵੈਸੇ ਠੰਡੇ ਧੀਰੇ ਖਰੀਦਣ ਦਾ ਹੀ ਫਾਇਦਾ, ਠੀਕ ਆ ਜੀ। ਕੋਈ ਸ਼ੋਕਰ ਦੀ ਨਹੀਂ ਕਰਮ ਵਾਲੀ, ਧੀਰਾਪਨ ਸੁਭਾਵਿਕ ਤੌਰ ਤੇ ਤੁਸੀਂ ਵੇਖੋਗੇ ਮਿੱਠੀ ਆ, ਠੰਡੀ ਧੀਰੀ ਆ। ਆ ਦੇਖੋ,
ਹੁਣ ਇਹ ਵੀ ਬਿੰਦੀਆਂ ਨਾਲ ਲਗਾ ਪੂਰੀ ਮੈਂ ਬਾਂਦੀ ਥਾਂਦੀ ਆ, ਵੇਖ ਲਓ ਐ ਪੂਰੀ ਮੈਂ ਭਰਦੀ ਤੇ ਸੁਣਦੀ ਆਪਾਂ ਵੇਖੀ ਵਿਖਾਈ ਮੈਂ।
ਹਾਂ ਚਲੋ ਫਿਰ ਵੀ ਕਰਮ ਵਾਲੀ ਐਂਡ ਤੱਕ ਆ ਗਈ ਹੈ, ਫਿਰ ਕੋ ਸੂਆ ਭਰ ਦੁੱਧ ਪਿਆ ਇਹਨੇ, ਕੋਈ 2-3 ਮਹੀਨਿਆਂ ਬਾਅਦ ਬਣੀ ਵੀ ਹੋਊਗੀ ਤੇ ਸਾਲ ਤੱਕ ਕਰਮ ਵਾਲੀ ਦੁੱਧ ਹੀ ਚਵਾਈ ਗਈ ਆ।
ਬਸ ਜੀ ਬਸ ਜੀ। ਸੰਧੂ ਸਾਹਿਬ, 14 ਕਿਲੋ ਮੈਂ ਦੁੱਧ ਦਿੱਤਾ, ਜਿਹੜੇ ਬੰਦੇ ਆਪਾਂ ਗੱਲ ਕਰਵਾ ਦਾਂਗੇ।
ਹਾਂ
ਹਾਂਜੀ, ਆਪਾਂ ਤਾਂ ਲੋਕਲ ਦੋਵੇਂ ਮੱਝਾਂ ਲਈਆਂ ਨੇ।
ਲੈ ਵੀ ਹੈਪੀ, ਹੁਣ ਮੁੱਲ ਮੇਰਾ ਵੀਰ ਉਹੀ ਦੱਸ ਵੀ ਜਿਹੜਾ ਆਪਾਂ ਵਟਣਾ ਰੁਪਈਆ
ਸੰਧੂ ਸਾਹਿਬ, ਮੈਂ ਚਲੋ ਤਿਆਰ ਹੋਈ ਤਾਂ ਮਾਈ ਲੱਖ ਦੇ 72,000 ਚ ਮਾਨਤਾਨ ਕਰ ਦਿੰਦੇ ਆ, ਦੋ ਛੱਡ ਦਈਏ, 70 ਦੀ ਦੇ ਦਈਏ, ਬਾਕੀ ਤੁਸੀਂ ਕਰਾ ਲਓ ਜੋ ਕਰਾਉਣਾ।
72 ਚੋਂ 67 ਦੀ ਹੁੰਦੀ ਕਿ ਨਹੀਂ?
ਹਾਂ ਨਾ 65 ਦੀ ਦੇ ਦਾਂਗੇ ਸਾਰੀਆਂ ਇੱਕ ਕਸਰਾਂ।
ਕਸਰਾਂ ਹੀ ਕੱਢਤੀਆਂ। ਚੱਲ ਚੰਗੀ ਗੱਲ ਕਰਦੀ ਖੁਸ਼ੀ ਨਾਲ ਜਿੰਨੀ ਵੀ ਹੋ ਸਕਦੀ ਆ, ਆਪਾਂ ਜਿੰਨਾ ਵੀ ਹੁੰਦਾ ਵੀ ਆਪਣੇ ਭੈਣ ਭਰਾ ਵੇਖਣ ਵਾਲੇ ਆ, ਰੁਪਈਆ ਨਫਾ ਤੁਸੀਂ ਲੈਣਾ, ਤੁਹਾਡੀ ਵਪਾਰ ਲੈਣ ਦੀ ਕੰਮ ਆ।
ਹਾਂ, 65,000 ਤੋਂ 200 ਛੋੜ ਹੋਣੀ ਜੋ। ਹਾਂ ਬਸ ਜੀ ਬਸ ਜੀ। ਤੇ ਜੇ ਸਮਝੋ ਕੋਈ ਜੋੜੀ ਲਊਗਾ, ਜੇ ਕੋਈ ਜੋੜੀ ਲਊਗਾ ਤਾਂ ਫਿਰ 100 ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ।
ਚੱਕੋ ਵੀ।
ਹਾਂਜੀ
ਲਓ ਵੀ 100 ਕਿਲੋਮੀਟਰ ਤੱਕ ਪਹੁੰਚ ਵੀ ਹੈ। ਕੋਈ ਲਾਗੇ ਬੰਨੇ ਵਾਲੇ ਮੇਰੇ ਭਰਾ, ਜਿਵੇਂ ਕਿਸੇ ਭਰਾ ਨੇ ਪਟਿਆਲੇ ਜਾਂ ਮੋਗੇ ਮੰਗਾਉਣੀਆਂ, ਲਾਗੇ ਪਾਸੇ ਵਾਲੇ ਇੱਕ ਇੱਕ ਨਹੀਂ ਵੀ ਜਾਣੀਆਂ, ਲਾਗੇ ਪਾਸੇ ਵਾਲੇ ਵੀਰ ਸੰਪਰਕ ਕਰ ਲਿਆ ਜੇ।
ਹਾਂ
ਇੱਕ ਦੂਜੀ ਥਾਂ ਤੇ ਉਤਰ ਜੂਗੀ, ਕੋਈ 5-7 ਕਿਲੋਮੀਟਰ ਸੱਜੇ ਖੱਬੇ ਉਤਰ ਜੂਗੀ।
ਹਾਂ ਬਸ ਜੀ, ਇਕੱਠੀਆਂ ਪਾਉਣੀਆਂ ਫਿਰ 100 ਕਿਲੋਮੀਟਰ ਤਾਈਂ ਪਹੁੰਚ ਆ।
ਤੇ ਜੇਕਰ ਕਿਸੇ ਭਰਾ ਨੇ ਇਕੱਠੀਆਂ ਪਾਉਣੀਆਂ ਦੋਵੇਂ, ਤੇ ਉਹ ਵੀ ਬੜੀ ਵਧੀਆ ਗੱਲ ਆ, ਠੀਕ ਆ ਜੀ। ਇੱਕ ਮਿਲਦੀ ਪਈ ਆ ਕਰਮਾਂ ਵਾਲੀ ਤਾਜੀ, ਇਹਨੇ ਕਰਮਾਂ ਵਾਲੀ ਨੇ ਕੋਈ 2.5-3 ਮਹੀਨਿਆਂ ਬਾਅਦ ਤਾਜੀ ਨੇ ਸੂ ਪੈਣਾ।
ਬਸ ਜੀ
ਤੇ ਇਹ ਗੱਲਬਾਤ ਆ, ਇਹ ਕਿਸਾਨ ਵੀਰੋ 65,000 ਦੇ ਵਿੱਚੋਂ 200 ਰੁਪਏ ਛੋਟ ਹੋ ਜਾਊਗੀ।
ਕਰ ਲਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਹੈਪੀ ਦੇ।
ਇਧਰੋਂ ਸਮਝੋ ਫਰੀਦਕੋਟ ਤਾਂ ਹੀ ਕੋਈ ਲੈ ਲੇ, ਸਾਰਾ ਕਿਰਾਇਆ ਆਪਣਾ ਹੋਊਗਾ।
ਹਾਂ ਹਾਂ
ਇਧਰੋਂ ਜਗਰਾਉਂ ਤਾਂ ਹੀ ਲੈ ਲੇ, ਸਾਰਾ ਕਿਰਾਇਆ ਆਪਣਾ ਹੋਊਗਾ। ਇਧਰੋਂ ਗੁਰਦਾਸਪੁਰ ਤਾਂ ਹੀ ਲੈ ਲੇ ਤੇ ਕਿਰਾਇਆ ਆਪਣਾ ਹੋਊਗਾ।
ਹਾਂ, ਵੀ 100-100 ਕਿਲੋਮੀਟਰ ਪੈ ਜਾਂਦਾ ਇੰਨਾ ਪੈ।
ਫਿਰੋਜ਼ਪੁਰ ਤਾਂ ਹੀ ਕੋਈ ਲੈ ਲੇ ਤੇ ਕਿਰਾਇਆ ਸਾਰਾ ਆਪਣਾ ਹੋਊਗਾ।
ਠੀਕ ਹੈ, ਲੈ ਵੀ ਹੈਪੀ।
ਹਾਂਜੀ, ਤੇ ਜੇ ਕੋਈ ਗਾੜੀ ਖੜੇ ਤਾਂ ਕਿਰਾਇਆ ਦਊਗਾ ਬਸ ਜੀ।
ਹਾਂ ਹਾਂ, ਤੇ ਨੰਬਰ ਇੱਕ ਕਰ ਦਿਓ ਸਾਂਝੇ।
ਨੰਬਰ ਸਮਝ ਆਪਣਾ 8146377572, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ ਮਾਲਕ ਦਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਸੇ ਤਰ੍ਹਾਂ ਪਸ਼ੂ ਆਏ ਗਏ ਰਹਿੰਦੇ ਆ ਰੂਟੀਨ ਦੇ ਵਿੱਚ, ਚੰਗੇ ਜਾਨਵਰ ਨੇ, ਚੰਗੇ ਐਨੀਮਲ ਨੇ। ਬਾਕੀ ਮੇਰੇ ਭਰਾ ਪਸੰਦ ਆਏ ਹੋਣਗੇ ਪਸ਼ੂ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ ਹੋਰ ਵੀ ਫਾਰਮਰ ਭਰਾਵਾਂ ਤੱਕ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।